ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸੁਪਰੀਮ ਕੋਰਟ ਵੱਲੋਂ ਇੱਕ ਬਹੁਤ ਵੱਡੀ ਟਿੱਪਣੀ ਆਈ ਹੈ। ਉਹ ਟਿੱਪਣੀ ਕੀ ਹੈ? ਮੁਫਤ ਚ ਖਾਣਾ ਮਿਲੇਗਾ ਤਾਂ ਲੋਕ ਕੰਮ ਕਿਉਂ ਕਰਨਗੇ? ਇਹ ਟਿੱਪਣੀ ਹੈ ਸੁਪਰੀਮ ਕੋਰਟ ਵੱਲੋਂ। ਮੁਫਤ ਵਿੱਚ ਬਿਜਲੀ ਅਤੇ ਪਾਣੀ ਦੇਣ ਨਾਲ ਕੰਮ ਕਰਨ ਦੀ ਆਦਤ ਹੀ ਖਤਮ ਹੋ ਜਾਵੇਗੀ। ਯਾਨੀ ਕਿ ਮੁਫਤ ਪਾਣੀ, ਬਿਜਲੀ ਦੇਣ ਦੇ ਨਾਲ ਕੰਮ ਕਰਨ ਦੀ ਆਦਤ ਖਤਮ ਹੋ ਜਾਵੇਗੀ। ਔਰ ਇਹ ਟਿੱਪਣੀ ਤਾਮਿਲਨਾਡੂ ਦੇ ਵਿੱਚ ਕੋਈ ਘਪਲਾ ਚੱਲਦਾ ਸੀ ਤੇ ਉੱਥੇ ਦੀ ਹੈ। ਉੱਥੇ ਸੁਪਰੀਮ ਕੋਰਟ ਨੇ ਤਾਮਿਲਨਾਡੂ ਪਾਵਰ ਡਿਸਟ੍ਰੀਬਿਊਸ਼ਨ ਕਾਰਪੋਰੇਸ਼ਨ ਲਿਮਟਿਡ ਦੀ ਪਟੀਸ਼ਨ ਤੇ ਸੁਣਵਾਈ ਦੌਰਾਨ ਕੀਤੀ ਟਿੱਪਣੀ। ਇਹ ਪੂਰੀ ਪੋਸਟ ਹੈ, ਯਾਨੀ ਕਿ ਤਾਮਿਲਨਾਡੂ ਦੀ ਇਹ ਖਬਰ ਹੈ ਤੇ ਉਸ ਕੇਸ ਤੇ ਇੱਕ ਟਿੱਪਣੀ ਕੀਤੀ ਹੈ। ਤੇ ਇਹ ਸੁਪਰੀਮ ਕੋਰਟ ਵੱਲੋਂ ਬਹੁਤ ਵੱਡੀ ਗੱਲਬਾਤ ਕੀਤੀ ਗਈ ਹੈ, ਪਰ ਜੇ ਕੋਈ ਇਹਦੇ ਤੇ ਧਿਆਨ ਦੇ ਲਵੇ। ਮੈਂ ਬਹੁਤ ਲੰਬਾ ਚੌੜਾ ਥੋੜਾ ਜਿਹਾ ਬੋਲਣ ਦੀ ਕੋਸ਼ਿਸ਼ ਕਰਨੀ। ਔਰ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਨਾ ਵੀ ਜੇ ਤੁਸੀਂ ਇਹ ਸਾਰਾ ਕੁਝ ਲੋਕਾਂ ਨੂੰ ਮੁਫਤ ਵਿੱਚ ਦਿਓਗੇ, ਫ੍ਰੀ ਦਿਓਗੇ, ਤਾਂ ਫਿਰ ਲੋਕ ਕੰਮ ਕਰਨ ਦੀ ਆਦਤ ਕਿਉਂ ਪਾਉਣਗੇ? ਲੋਕ ਕੰਮ ਕਿਉਂ ਕਰਨਗੇ ਜਦੋਂ ਘਰੇ ਬੈਠਿਆਂ ਨੂੰ ਫ੍ਰੀ ਦੇ ਵਿੱਚ ਸਭ ਕੁਝ ਮਿਲਦਾ ਹੈ? ਔਰ ਉਹਨਾਂ ਨੇ ਜਿਹੜੀ ਇਹ ਗੱਲਬਾਤ ਕੀਤੀ ਹੈ ਨਾ, ਆਧਾਰ ਦੇਖੋ ਕਿੱਡਾ ਵੱਡਾ ਬਣਾਇਆ। ਹੁਣ ਜਿਹੜੇ ਸੂਬਿਆਂ ਦੇ ਵਿੱਚ ਬਿਜਲੀ ਫ੍ਰੀ ਹੈ, ਪਾਣੀ ਫ੍ਰੀ ਹੈ, ਬੱਸਾਂ ਦਾ ਕਿਰਾਇਆ ਫ੍ਰੀ ਹੈ, ਉਹਨਾਂ ਲਈ ਗੱਲ ਕੀਤੀ ਹੈ। ਔਰ ਇਹ ਕਿਹਾ, ਉਹ ਕਹਿੰਦੇ ਦੱਸੋ ਵੀ ਜਿਹੜੇ ਲੀਡਰ ਇੰਨਾ ਇੰਨਾ ਪੈਸਾ ਵੰਡ ਰਹੇ ਨੇ ਇਲੈਕਸ਼ਨਾਂ ਦੇ ਵਿੱਚ ਜਾਂ ਫ੍ਰੀ ਸਹੂਲਤਾਂ ਦੇ ਰਹੇ ਨੇ, ਵੀ ਉਹ ਪੈਸਾ ਕਿੱਥੋਂ ਆ ਰਿਹਾ? ਹੁਣ ਜੇ ਤੁਸੀਂ ਪੰਜਾਬ ਦੀ ਗੱਲ ਕਰੋਗੇ ਨਾ, ਸਾਢੇ ਚਾਰ ਲੱਖ ਕਰੋੜ ਰੁਪਈਆ ਕਰਜ਼ਾ ਹੈ ਪੰਜਾਬ ਤੇ, ਜਾਣੀ ਕਿ ਸੈਂਟਰ ਗੌਰਮੈਂਟ ਦਾ ਅਸੀਂ ਪੰਜਾਬ ਵਾਲਿਆਂ ਨੇ ਸਾਢੇ ਚਾਰ ਲੱਖ ਕਰੋੜ ਰੁਪਈਆ ਦੇਣਾ ਹੈ। ਉਹ ਚੜਾਇਆ ਕਿਹਨੇ? ਸਰਕਾਰਾਂ ਨੇ। ਤੇ ਪੈਸਾ ਗਿਆ ਕਿੱਥੇ ਹੈ? ਫ੍ਰੀ ਆਟਾ ਲੈ ਲਓ, ਦਾਲ ਲੈ ਲਓ, ਖੰਡ ਲੈ ਲਓ, ਤੇਲ ਲੈ ਲਓ, ਬੱਸਾਂ ਦਾ ਕਿਰਾਇਆ ਫ੍ਰੀ, ਬਿਜਲੀ ਫ੍ਰੀ, ਇੱਥੋਂ ਚੜਿਆ ਪੈਸਾ। ਅੱਛਾ, ਜਿਹੜੇ ਇਹ ਲੋਕ ਫ੍ਰੀ ਦਾ ਛਕਦੇ ਛਕਾਉਂਦੇ ਨੇ ਨਾ, ਉਹਨਾਂ ਨੂੰ ਇੱਕ ਬੇਨਤੀ ਹੈ, ਇਹ ਕੋਈ ਬਹਾਦਰੀ ਨਹੀਂ ਹੈਗੀ, ਇਹਨਾਂ ਨੂੰ ਮੰਗਤੇ ਕਿਹਾ ਜਾਂਦਾ, ਭਿਖਾਰੀ ਕਿਹਾ ਜਾਂਦਾ। ਇੱਕ।
ਛੋਟੀ ਜਿਹੀ ਕਿਸੇ ਨੇ ਮੈਨੂੰ ਗੱਲ ਸੁਣਾਈ ਸੀ ਬਠਿੰਡੇ ਦੀ। ਕੋਈ ਪੁਲਿਸ ਅਫਸਰ ਸੀਗਾ ਤੇ ਉਹਦੇ ਨਾਲ ਉਹਦਾ ਬੱਚਾ ਸੀ ਛੋਟਾ ਜਿਹਾ ਗੱਡੀ ਦੇ ਵਿੱਚ, ਜਾਣੀ ਕਿ ਮੁੰਡਾ ਉਹਦਾ। ਉਹ ਪੁਲਿਸ ਅਫਸਰ ਨੇ ਨਾ ਬੂਟ ਪਾਲਿਸ਼ ਕਰਾਉਣ ਵਾਸਤੇ ਗੱਡੀ ਰੋਕ ਲਈ ਤੇ ਆਪਣੀ ਰਕਾਬੀ ਲਾਹ ਕੇ ਉਹ ਜਿਹੜਾ ਮੋਚੀ ਹੁੰਦਾ ਬੂਟ ਪਾਲਿਸ਼ ਕਰਨ ਵਾਲਾ, ਉਹਨੂੰ ਫੜਾ ਦਿੱਤੀ। ਤੇ ਜਦੋਂ ਉਹਨੇ ਪਾਲਿਸ਼ ਕਰਕੇ ਵਾਪਸ ਦੇਤੀ ਰਕਾਬੀ, ਬੂਟ ਕੁਛ ਵੀ ਸੀਗਾ, ਤਾਂ ਉਹ ਪੁਲਿਸ ਅਫਸਰ ਨੇ ਨਾ ਉਸ ਵਕਤ ਕਹਿੰਦੇ ਦੋ ਰੁਪਈਏ ਕੱਢੇ ਆਪਣੇ ਬਟੂਏ ਵਿੱਚ, ਪਾਕਟ ਵਿੱਚੋਂ, ਤੇ ਉਹ ਭਿਖਾਰੀ ਨੂੰ ਫੜਾ ਦਿੱਤੇ। ਉਹ ਬੱਚਾ ਦੇਖ ਰਿਹਾ ਸੀ। ਬੱਚਾ ਉਹ ਪੁਲਿਸ ਅਫਸਰ ਨੂੰ ਕਹਿੰਦਾ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਕੰਮ ਕਰਨ ਦੇ ਪੈਸੇ ਮਿਲਦੇ ਆ, ਉਹ ਕਹਿੰਦਾ ਮੈਂ ਭਿਖਾਰੀ ਬਣੂੰਗਾ। ਤੇ ਬੱਚਾ ਸਿਆਣਾ ਸੀਗਾ। ਪੁਲਿਸ ਅਫਸਰ ਕਹਿੰਦਾ ਵੀ ਭਿਖਾਰੀ ਕਿਉਂ ਬਣੇਗਾ? ਉਹ ਕਹਿੰਦਾ ਵੀ ਤੂੰ ਪੜ੍ਹਦਾ ਸਕੂਲ ਵਿੱਚ, ਸਹੀ ਗੱਲ ਦੱਸ ਵੀ ਕਿਉਂ ਕਿਹਾ। ਉਹ ਕਹਿੰਦਾ ਮੈਂ ਭਿਖਾਰੀ ਬਣੂੰਗਾ ਤਾਂ ਮਤਲਬ ਇਹ ਆ ਵੀ ਮੈਂ ਭਿਖਾਰੀ ਨਹੀਂ ਬਣੂੰਗਾ, ਮੈਂ ਮੋਚੀ ਬਣੂੰਗਾ। ਉਹਨੇ ਗੱਲ ਕਹੀ। ਹੁਣ ਦੇਖ ਲਓ ਕਿੱਡੀ ਵੱਡੀ ਗੱਲ ਹੈ। ਇੱਕ ਪੁਲਿਸ ਅਫਸਰ ਦਾ ਬੱਚਾ, ਉਹਨੇ ਦੇਖਿਆ। ਪਹਿਲਾਂ ਕਿਉਂ ਕਿਹਾ ਵੀ ਮੈਂ ਭਿਖਾਰੀ ਬਣੂੰਗਾ? ਕਿਉਂਕਿ ਸਾਡੇ ਲੋਕਾਂ ਦੀਆਂ ਕਰਤੂਤਾਂ ਨੇ। ਅਸੀਂ ਇਹ ਨਾ ਕਹੀਏ ਵੀ ਇਹ ਗੌਰਮੈਂਟ ਸਹੂਲਤਾਂ ਦੇ ਰਹੀ ਹੈ। ਲੀਡਰਾਂ ਨੇ ਵੋਟਾਂ ਲੈਣ ਦੀ ਖਾਤਰ ਬੜਾ ਕੁਝ ਸਾਨੂੰ ਦੇਈ ਜਾਣਾ, ਪਰ ਅਸੀਂ ਇਹ ਹੱਕ ਨਾ ਸਮਝੀਏ ਵੀ ਸਾਡਾ ਹੱਕ ਹੈ। ਨਾ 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 ਨਾ। ਜੇ ਗੌਰਮੈਂਟ ਦੇ ਖਾਤੇ ਵਿੱਚ, ਅਕਾਊਂਟਾਂ ਵਿੱਚ, ਸਰਕਾਰੀ ਖਜ਼ਾਨੇ ਵਿੱਚ ਪੈਸਾ ਜਮ੍ਹਾਂ ਹੁੰਦਾ ਹੈ, ਉਹ ਟੈਕਸ ਦਾ ਹੁੰਦਾ ਹੈ, ਤੇ ਉਹ ਟੈਕਸ ਦੇ ਪੈਸੇ ਨਾਲ ਇਹ ਨਹੀਂ ਹੈਗਾ ਵੀ ਕਿਸੇ ਨੂੰ ਫ੍ਰੀ ਖੰਡ ਦੇ ਦਿਓ, ਦਾਲ ਆਟਾ ਦੇ ਦਿਓ, ਕਿਰਾਇਆ ਫ੍ਰੀ ਕਰ ਦਿਓ। ਨਾ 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 ਨਾ, ਉਹ ਜਿਹੜੇ ਸਰਕਾਰ ਦੇ ਕੰਮ ਨੇ, ਸਰਕਾਰ ਦੇ ਮੁਲਾਜ਼ਮ ਨੇ, ਉਹਨਾਂ ਦੀਆਂ ਤਨਖਾਹਾਂ ਜਾਂਦੀਆਂ ਨੇ। ਸਰਕਾਰ ਨੇ ਮੈਨੇਜ ਕਰਨਾ ਪੂਰੇ ਸੂਬੇ ਨੂੰ ਉਹ ਪੈਸਿਆਂ ਨਾਲ। ਉਹ ਸਾਡੇ ਲਈ ਨਹੀਂ ਹੈਗਾ। ਠੀਕ ਹੈ, ਕੁਝ ਪੈਨਸ਼ਨਾਂ ਹੁੰਦੇ ਹੁੰਦੀਆਂ ਨੇ, ਬੁਢਾਪਾ ਪੈਨਸ਼ਨ ਹੋ ਗਈਆਂ ਜਾਂ ਹੋਰ ਕਈ ਕੰਮ ਹੈਗੇ, ਉਹ ਹੋ ਜਾਂਦੇ ਆ, ਪਰ ਇਹ ਨਹੀਂ ਹੈਗਾ ਵੀ ਅਸੀਂ ਬੱਸਾਂ ਵਿੱਚ ਫ੍ਰੀ ਸਫ਼ਰ ਕਰੀਏ, ਬਿਜਲੀ ਫ੍ਰੀ ਹੋਵੇ, ਪਾਣੀ ਫ੍ਰੀ ਹੋਵੇ, ਇੱਦਾਂ ਨਹੀਂ ਹੋ ਸਕਦਾ। ਤੇ ਉਹ ਬੱਚਾ ਕਹਿੰਦਾ ਕਹਿੰਦਾ ਮੈਂ ਮੋਚੀ ਬਣੂੰਗਾ। ਪਹਿਲਾਂ ਉਹਨੇ ਕਿਹਾ ਮੈਂ ਭਿਖਾਰੀ ਬਣੂੰਗਾ। ਹੁਣ ਭਿਖਾਰੀ ਕਿਉਂ ਕਿਹਾ? ਕਿਉਂਕਿ ਮੋਚੀ ਨੇ ਪੈਸੇ ਦਿੱਤੇ ਸੀਗੇ, ਉਹਨੇ ਤਾਂ ਭੀਖ ਮੰਗੀ ਨਹੀਂ। ਪਰ ਬਾਅਦ ਚੋਂ ਬੱਚਾ ਕਹਿੰਦਾ ਮੈਂ ਮੋਚੀ ਬਣੂੰਗਾ। ਕਿਉਂ ਬਣੂੰਗਾ? ਕਹਿੰਦਾ ਇਹਨੇ ਕੰਮ ਕਰਕੇ ਪੈਸੇ ਲਏ, ਤੁਹਾਡੇ ਬੂਟ ਪਾਲਿਸ਼ ਕੀਤੇ ਆ ਤੇ ਤੁਸੀਂ ਉਹਨੂੰ ਕੰਮ ਦੇ ਪੈਸੇ ਦਿੱਤੇ ਆ, ਮੈਂ ਵੀ ਇਦਾਂ ਪੈਸੇ ਕਮਾਊਂਗਾ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੋਈ ਕੰਮ ਦੇ ਵਿੱਚ ਕੋਈ ਮਿਹਣਾ ਨਹੀਂ ਹੁੰਦਾ, ਇਹ ਕਿਰਤ ਹੈ। ਤੇ ਇਹ ਜਿਹੜੀ ਟਿੱਪਣੀ ਕੀਤੀ ਹੈ ਨਾ ਮਾਨਯੋਗ ਸੁਪਰੀਮ ਕੋਰਟ ਨੇ, ਜੇ ਇਹਨੂੰ ਸਮਝ ਲਈਏ ਤਾਂ ਜਿਹੜੇ ਬੰਦੇ ਕਹਿੰਦੇ ਸੀ ਪੰਜਾਬ ਨੂੰ ਬਚਾਉਣਾ ਹੈ, ਜੇ ਬਥੇਰੇ ਲੋਕ ਸੱਥਾਂ ਵਿੱਚ ਘਰੋਂ ਨੂੰਹ ਤੋਂ ਗਾ ਕੇ ਖਾ ਕੇ ਗਾਲਾਂ ਪੰਜ ਸੱਤ ਛਿੱਤਰ ਖਾ ਕੇ ਸੱਥ ਜਾ ਕੇ ਬਹਿ ਜਾਣਗੇ, ਵੱਡੀਆਂ ਵੱਡੀਆਂ ਡੀਂਗਾਂ ਮਾਰਨਗੇ, ਅਕਾਲੀਆਂ ਨੇ ਪੰਜਾਬ ਬਰਬਾਦ ਕਰਤਾ, ਕਾਂਗਰਸ ਨੇ ਕਰਤਾ, ਹੁਣ ਭਗਵੰਤ ਮਾਨ ਕਰ ਦੂ, ਹੁਣ ਚੌਥਾ ਕੌਣ ਆਊ? ਤੇ ਉਹਨਾਂ ਦੇ ਘਰੇ ਫਰੀ ਕਣਕ ਵੀ ਜਾਂਦੀ ਹੁੰਦੀ ਹੈ, ਬਿੱਲ ਵੀ ਫਰੀ ਹੁੰਦਾ ਹੈ, ਤੇ ਜਿਹੜੀ ਸੱਤਰ ਸਾਲ ਦੀ ਬੁੜੀ ਹੁੰਦੀ ਹੈ ਉਹਨੂੰ ਦੇ ਕੇ ਆਧਾਰ ਕਾਰਡ ਵਾਸਤੇ ਚੜਾ ਦਿੰਦੇ ਨੇ। ਇਹ ਉਹ ਲੋਕ ਨੇ। ਕੋਈ ਸ਼ਰਮ ਹਯਾ ਨਹੀਂ ਹੈਗੀ ਸਾਨੂੰ। ਮੈਂ ਆਪਣੇ ਕੋਲ ਨਹੀਂ ਗੱਲ ਕੀਤੀ, ਸਾਰਾ ਕੁਛ ਇਹ ਆ ਗਿਆ ਵਿੱਚ। ਇਹ ਜਿਹੜੀ ਟਿੱਪਣੀ ਹੈ ਨਾ ਮਾਨਯੋਗ ਸੁਪਰੀਮ ਕੋਰਟ ਵੱਲੋਂ ਹੈ, ਉਹਨਾਂ ਨੇ ਝਾੜ ਪਾਈ ਹੈ ਜਿਹੜੀਆਂ ਸਰਕਾਰਾਂ ਨੇ। ਉਹ ਕਹਿੰਦੇ ਵੀ ਜੇ ਤੁਸੀਂ ਸਾਰਾ ਕੁਝ ਫ੍ਰੀ ਕਰ ਦਿਓਗੇ ਲੋਕਾਂ ਲਈ ਤਾਂ ਲੋਕ ਕੰਮ ਕਿਉਂ ਕਰਨਗੇ? ਲੋਕਾਂ ਨੂੰ ਕੰਮ ਕਰਨ ਦੀ ਕੀ ਲੋੜ ਹੈ? ਉਹ ਕਿਸੇ ਬਾਬੇ ਦੇ ਕੋਲੇ ਚੇਲੇ ਆ ਗਏ, ਤੇ ਜੇ ਚੇਲੇ ਆ ਗਏ ਤੇ ਉਹ ਬਾਬਾ ਕਹਿੰਦਾ ਕਹਿੰਦਾ ਵੀ ਚੇਲੇ ਤਾਂ ਤੁਸੀਂ ਮੇਰੇ ਬਣ ਗਏ, ਪਰ ਮੇਰਾ ਹੁਕਮ ਨਹੀਂ ਤੁਸੀਂ ਮੋੜਨਾ, ਜਿਹੜੀ ਮੈਂ ਗੱਲ ਕਹੂੰਗਾ ਮੰਨਣੀ ਪੈਣੀ ਹੈ। ਉਹ ਬਾਬਾ ਕਥਾ ਕਥਾ ਕਰਦਾ ਕਹੀ ਜਾਇਆ ਕਰੇ, ਤੀਜਾ ਬਚਨ ਨਹੀਂ ਮੋੜੀਦਾ, ਤੀਜਾ ਬਚਨ ਨਹੀਂ ਮੋੜੀਦਾ। ਉਹ ਜਦੋਂ ਕੋਈ ਆਇਆ ਕਰੇ, ਚੱਲ ਵੀ ਪਾਣੀ ਲੈ ਕੇ ਆ, ਉਹ ਜਵਾਬ ਦੇ ਦਿਆ ਕਰੇ। ਚੱਲ ਝਾੜੂ ਮਾਰ, ਉਹ ਜਵਾਬ ਦੇ ਦਿਆ ਕਰੇ। ਕੋਈ ਰੋਟੀਆਂ ਲੈ ਕੇ ਆ ਗਿਆ, ਰੋਟੀਆਂ ਖਾਣੀਆਂ ਨੇ, ਉਹ ਕਹਿੰਦਾ ਤੀਜਾ ਬਚਨ ਕਾਹਨੂੰ ਮੋੜਨਾ, ਤੁਸੀਂ ਆਪ ਹੀ ਕਹਿੰਦੇ ਫਿਰ ਇਹਦੀਆਂ ਨੇ ਖਾ ਲਓ। ਇਹ ਗੱਲਾਂ ਤਾਂ ਬਹੁਤ ਛੋਟੀਆਂ ਨੇ, ਪਰ ਜੇ ਸਾਡੇ ਖਾਨੇ ਵਿੱਚ ਪੈ ਜਾਣ, ਜਿਹੜਾ ਕੁਛ ਅਸੀਂ ਸਰਕਾਰ ਤੋਂ ਲੈ ਰਹੇ ਹਾਂ ਨਾ, ਇਹ ਚੌੜੇ ਹੋਣ ਦੀ ਲੋੜ ਨਹੀਂ ਬਹੁਤਾ ਬਹੁਤਾ ਨਾ ਭਲੇ ਮਾਨਸ ਸਿਆਣੇ ਬਣਨ ਦੀ ਲੋੜ ਨਹੀਂ, ਬਹੁਤ ਹਿੰਮਤਾਂ ਦੇਣਗੇ। ਇੱਕ ਬੰਦਾ ਮੇਰੇ ਨਾਲ ਬਹਿਸ ਪਿਆ, ਉਹ ਕਹਿੰਦਾ ਜੀ ਸਰਕਾਰ ਸਹੂਲਤਾਂ ਦਿੰਦੀ ਹੈ, ਤੇ ਸਰਕਾਰੀ ਟੀਚਰ ਸੀ ਉਹ, ਡੇਢ ਲੱਖ ਰੁਪਏ ਤਨਖਾਹ ਸੀ, ਤੇ ਉਹਦੇ ਘਰ ਵਾਲੀ ਆਧਾਰ ਕਾਰਡ ਲੈ ਕੇ ਟਿਕਟ ਲਈ ਜਾਵੇ, ਲੜ ਪਈ ਉਹਦੇ ਨਾਲ ਬੱਸ ਵਿੱਚ। ਠੀਕ ਹੈ, ਇਹ ਬੇਸ਼ਰਮੀ ਹੈ, ਔਰ ਇਹ ਬੇਸ਼ਰਮੀ ਕਿਸੇ ਆਮ ਬੰਦੇ ਨੇ ਦਿੱਤੀ, ਬਹੁਤ ਵੱਡੀ ਅਦਾਲਤ ਹੈ ਭਾਰਤ ਦੀ ਸੁਪਰੀਮ ਕੋਰਟ, ਉਹਨਾਂ ਨੇ ਕਿਹਾ। ਸਮਝੀਏ ਅਸੀਂ ਮਾੜਾ ਮੋਟਾ, ਜੇ ਕਿਸੇ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਨੀ ਹੈ ਨਾ, ਪਹਿਲਾਂ ਉਹ ਸਮਝੇ ਵੀ ਸਾਡੇ ਘਰੇ ਫਰੀ ਦਾ ਕੀ ਕੁਛ ਆ ਰਿਹਾ, ਉਹ ਸਮਝੇ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।